ਇਹ ਸੁਣ ਕੇ Udham Singh ਨੂੰ ਬਹੁਤ ਵੱਡਾ ਝਟਕਾ ਮਿਲਿਆ ਤੇ ਇਹ ਝਟਕੇ ਦਾ ਕਾਰਨ ਸਜ਼ਾ ਨਹੀਂ ਸੀ, ਬਲਕਿ ਬਦਲੇ ਲਈ ਕੀਤੀ ਮਿਹਨਤ ਸੀ। ਬਦਲੇ ਲਈ Udham Singh ਨੇ ਆਪਣੇ ਦੇਸ਼ ਛੱਡਿਆ, ਗਦਰ ਨੂੰ ਆਪਣੀ ਵਫਾਦਾਰੀ ਪ੍ਰੂਵ ਕੀਤੀ। ਜਨਰਲ ਡਵਾਇਰ ਦੀ ਆਪ ਹੀ ਮੌਤ ਹੋ ਗਈ ਤੇ ਮਾਈਕਲ ਡਵਾਇਰ ਨੂੰ ਇੰਗਲੈਂਡ ਵਿੱਚ ਹੁਣ ਬਹੁਤ ਇੱਜ਼ਤ ਮਿਲ ਰਹੀ ਸੀ, ਪਰ Udham Singh ਨੂੰ ਜੇਲ੍ਹ ਵਿੱਚ ਸਜ਼ਾ ਕੱਟਣੀ ਸੀ, ਉਹ ਵੀ ਪੰਜ ਸਾਲ। ਮਾਡਰਨ ਡੇ ਪਾਕਿਸਤਾਨ ਦੇ ਮੀਆਂਵਾਲੇ ਸ਼ਹਿਰ ਵਿੱਚ ਜਦੋਂ Udham Singh ਆਪਣੀ ਸਜ਼ਾ ਕੱਟ ਰਹੇ ਸੀ, ਉਹਨਾਂ ਦੀ ਮੁਲਾਕਾਤ ਹੋਈ ਇੱਕ ਹੋਰ ਸੂਰਮੇ ਨਾਲ, ਜਿਹਨੂੰ ਅੱਗੇ ਜਾ ਕੇ Udham Singh ਨੇ ਆਪਣਾ ਗੁਰੂ ਵੀ ਮੰਨਿਆ। ਇਹ ਸੀ ਪੰਜਾਬ ਦਾ ਇੱਕ ਹੋਰ ਸ਼ੇਰ ਭਗਤ ਸਿੰਘ। Udham Singh ਸਾਰਾ ਸਾਰਾ ਦਿਨ ਜੇਲ੍ਹ ਵਿੱਚ ਭਗਤ ਸਿੰਘ ਨਾਲ ਰਹਿੰਦੇ ਸੀ। ਉਹਨਾਂ ਤੋਂ ਆਜ਼ਾਦੀ ਦੀ ਕਹਾਣੀਆਂ ਸੁਣੀਆਂ ਤੇ Udham Singh ਵਿੱਚ ਚੱਲ ਰਹੀ ਬਦਲੇ ਦੀ ਭਾਵਨਾ ਹੋਰ ਵਧਣ ਲੱਗੀ। Udham Singh ਦਾ ਭਗਤ ਸਿੰਘ ਨਾਲ ਇੱਕ ਗੁਰੂ ਚੇਲੇ ਵਾਲਾ ਪਿਆਰ ਪੈ ਗਿਆ ਸੀ, ਪਰ Udham Singh ਦੀ ਤਕਦੀਰ ਇਹੋ ਜਿਹੀ ਸੀ ਵੀ ਜਦੋਂ ਕੋਈ ਵੀ ਉਸ ਦੀ ਜ਼ਿੰਦਗੀ ਵਿੱਚ ਆਂਦਾ ਸੀ, ਉਹ ਤੋਂ ਖੋਹ ਲਿਆ ਜਾਂਦਾ ਸੀ। ਤੇ ਅਖੀਰ ਵਿੱਚ ਉਹ ਦਿਨ ਆਇਆ ਜਦੋਂ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਨੂੰ ਤੇਈ ਮਾਰਚ ਉੱਨੀ ਸੌ ਇਕੱਤੀ ਨੂੰ ਫਾਂਸੀ ਦੇ ਦਿੱਤੀ।